ਇੱਕ ਹੋਰ ਮੋਟਾ ਜਿਹਾ ਨੁਕਤਾ, ਥੋੜ੍ਹਾ ਜਿਹਾ ਰਫ ਫਿਗਰ ਮੈਂ ਆਪ ਜੀ ਦੇ ਨਾਲ ਸਾਂਝੀ ਕਰਨ ਲੱਗਾ। gurugobindsinghji ਮਹਾਰਾਜ ਜੀ ਦਾ ਪ੍ਰਕਾਸ਼ ਆਪਣੇ ਆਪ ਦੇ ਵਿੱਚ ਉਹਨਾਂ ਡੋਲਦੇ ਹੋਏ ਥਾਂ ਥਾਂ ਤੇ ਠੇਡੇ, ਠੋਕਰਾਂ, ਹਥੌਲੇ, ਫਾਂਡੇ, ਟੂਣੇ, ਟਮਾਣੇ ਕਰਨ ਵਾਲੇ ਨਵ ਵਿਆਹੇ ਜੋੜਿਆਂ ਦੇ ਲਈ ਇੱਕ ਉਦਾਹਰਨ ਹੈ। ਛੋਟੀ ਜਿਹੀ ਮੈਂ ਥੋੜ੍ਹੀ ਜਿਹੀ ਰਾਊਂਡ ਫਿਗਰ ਹੀ ਗੱਲ ਕਰਾਂਗਾ ਬਈ 3 ਦਹਾਕਿਆਂ ਦਾ ਲਗਭਗ 30 ਵਰ੍ਹਿਆਂ ਤੋਂ ਵੱਧ ਦਾ ਸਮਾਂ ਬਣਦਾ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੇ ਮਾਤਾ ਗੁਜਰ ਕੌਰ ਜੀ ਦੇ ਆਨੰਦ ਕਾਰਜ ਤੋਂ ਲਗਭਗ 3 ਦਹਾਕਿਆਂ ਤੋਂ ਕੁਛ ਵਰ੍ਹੇ ਉੱਪਰ ਜਾਂਦੇ ਨੇ 1666 ਤੱਕ ਦੇ। ਵੀ ਜਦੋਂ ਇੰਨਾ ਲੰਬਾ ਸਮਾਂ 30 ਸਾਲ ਤੋਂ ਵੱਧ ਸਮੇਂ ਤੱਕ ਇਸ ਜੋੜੀ ਦੇ ਘਰ ਕੋਈ ਔਲਾਦ ਨਹੀਂ ਹੈ, ਨਾ ਬੇਟੀ ਨਾ ਬੇਟਾ। ਗੁਰੂ ਸਾਹਿਬ ਜੀ ਦਾ ਇਹ ਪਰਿਵਾਰ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਸਾਹਿਬਾਂ ਦਾ, ਮਾਤਾ ਗੁਜਰ ਕੌਰ ਜੀ ਦਾ ਹੌਸਲਾ, ਸਬਰ, ਸਿਦਕ, ਭਰੋਸਾ ਸਿਰਫ ਤੇ ਸਿਰਫ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਘਰ ਵਿੱਚ ਹੈ। ਕਿਤੇ ਵੀ ਕੋਈ ਉਦਾਹਰਨ ਨਹੀਂ ਮਿਲਦੀ ਕਿ ਗੁਰੂ ਸਾਹਿਬ ਜੀ ਨੇ ਕਿਤੇ ਜਾ ਕੇ ਲਲਕੀਆਂ ਕੱਢੀਆਂ ਹੋਣ। ਮਾਫੀ ਮੰਗ ਕੇ ਇਹ ਸ਼ਬਦ ਕਹਿਣ ਲੱਗਾ, ਪਰ ਧਾਰਮਿਕ ਦ੍ਰਿਸ਼ਟੀਕੋਣ ਤੋਂ ਨਹੀਂ, ਜਿਹੜੇ ਵੀਰ ਸਮਝਣਗੇ, ਮੈਂ ਸੋਸ਼ਲ ਆਸਪੈਕਟ ਤੋਂ, ਸਮਾਜਿਕ ਦ੍ਰਿਸ਼ਟੀਕੋਣ ਤੋਂ ਇਹ ਗੱਲ ਕਰਨ ਲੱਗਾ। ਕਿਤੇ ਵਿਆਹ ਤੋਂ ਬਾਅਦ 2-3 ਵਰ੍ਹੇ ਵੀ ਨਿਕਲ ਜਾਣ ਤੇ ਅਸੀਂ ਅੱਖੀਂ ਪਲਾਹੀ ਹੱਥ ਮਾਰਦੇ ਫਿਰਦੇ ਹਾਂ। ਇਹ ਵੀ ਅਸੀਂ ਇੰਨੀ ਛੇਤੀ ਡੋਲਦੇ ਹਾਂ, ਸਬਰ, ਸਿਦਕ, ਭਰੋਸਾ ਇੰਨੀ ਛੇਤੀ ਖੱਜਲ ਖੁਆਰ ਹੁੰਦਾ ਕਿ ਮੁੜ ਕੇ ਆਪਣੀ ਖੱਜਲ ਖੁਆਰੀ ਵੀ ਹੁੰਦੀ ਹੈ। ਆਪਣੇ ਇਲਾਕੇ ਦੀਆਂ ਉਦਾਹਰਨਾਂ ਆ, ਜੰਡਿਆਲਾ ਤਰਨਤਾਰਨ ਏਰੀਏ ਦੀ, ਮੈਂ ਪੂਰੀ ਪੂਰੀ ਉਹ ਜੇ ਡਿਟੇਲ ਨਹੀਂ ਤਾਂ ਤਾਂਤਰਿਕ ਦੇ ਕੋਲੋਂ ਜਿਹੜਾ ਵੇਰਕੇ ਲਾਗੇ ਮੋਦਲਾ ਸਾਈਡ ਦਾ ਤਾਂਤਰਿਕ, ਉਹਦੇ ਕੋਲੋਂ ਇੱਕ ਬੱਚੇ ਦਾ ਕਤਲ ਕਰਵਾਉਣਾ ਕਾਹਦੇ ਲਈ? ਆਪਣੇ ਘਰ ਬੱਚੇ ਦੀ ਪ੍ਰਾਪਤੀ ਲਈ। ਇਹ ਸਾਡੇ ਮਾਝੇ ਦੀ ਉਦਾਹਰਨ, ਸਾਲ ਡੇਢ ਸਾਲ ਪੁਰਾਣੀ ਗੱਲ ਹੈ, ਆਪਾਂ ਸਾਰਿਆਂ ਨੇ ਅਖਬਾਰਾਂ ਵਿੱਚ ਪੜ੍ਹੀ ਹੈ। ਪਰ ਇੱਥੇ ਦੇਖੋ, 3 ਦਹਾਕਿਆਂ ਤੋਂ ਵੱਧ ਦਾ ਸਮਾਂ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਤੇ ਮਾਤਾ ਗੁਜਰੀ ਜੀ ਦੇ ਆਨੰਦ ਕਾਰਜ ਦਾ, ਤੇ 1666 ਅੰਦਰ ਮਾਲਕ ਨੇ ਇਹਨਾਂ ਦੀ ਝੋਲੀ ਅੰਦਰ ਜਿਸ ਬਾਲਕ ਦੀ ਦਾਤ ਪਾਈ, ਸਾਹਿਬ ਜੀ ਨੇ ਉਹਨਾਂ ਦਾ ਨਾਂ ਰੱਖਿਆ ਗੋਬਿੰਦ ਰਾਏ ਜੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਬਚਪਨ ਦਾ ਨਾਮ ਜਿਹੜਾ ਉਹ ਗੋਬਿੰਦ ਰਾਏ ਹੈ, ਪਰ ਆਪਾਂ ਅਗਲੀ ਵਿਚਾਰ 'ਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੀ ਕਹਿ ਕੇ ਚੱਲਾਂਗੇ। ਹੁਣ ਉੱਥੇ ਦਾ ਜਿਹੜਾ ਸਮਾਂ, ਉਹ ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਪਟਨਾ ਸਾਹਿਬ ਦੀ ਧਰਤੀ ਤੇ ਮਸਤਕ ਝੁਕਾਉਣ ਦਾ ਸਮਾਂ ਮਿਲਿਆ। ਸਾਹਿਬਾਂ ਦੇ ਪ੍ਰਕਾਸ਼ ਤੋਂ ਬਾਅਦ ਉੱਥੇ ਦੇ ਕੁਝ ਹਾਲਾਤ ਜਿਹੜੇ ਨੇ ਉਹਨਾਂ ਦਾ ਜ਼ਿਕਰ ਆਪਾਂ ਸਮਝਾਂਗੇ। ਪ੍ਰਕਾਸ਼ ਹੋਇਆ।